ਹੁਣ ਪੰਜਾਬ ਵਿੱਚ ਵੀ ਜੰਗਲ ਸਫਾਰੀ ਦੇ ਕੁਦਰਤੀ ਨਜ਼ਾਰਿਆਂ ਦਾ ਆਨੰਦ ਲਿਆ ਜਾ ਸਕਦਾ ਹੈ। ਇਸ ਦੇ ਲਈ ਤੁਸੀਂ ਹੁਸ਼ਿਆਰਪੁਰ 'ਚ ਪੈਂਦੇ ਟਾਂਡਾ ਉੜਮੁੜ ਦੇ ਠਾਣਾ ਵਿੱਚ ਆਉਣਾ ਹੈ, ਜਿੱਥੇ ਠਾਣਾ ਡੈਮ ਤੋਂ ਲੈ ਕੇ ਦੇਰੀਆਂ ਅਤੇ ਕੂਕਾਨੀਟ ਤੱਕ ਦੇ ਹਰੇ ਭਰੇ ਜੰਗਲਾਂ 'ਚ ਪੂਰੇ ਸਾਲ ਵਹਿੰਦੇ ਕੁਦਰਤੀ ਪਾਣੀ ਵਿਚਾਲੇ ਜੰਗਲ ਸਫਾਰੀ ਕਰ ਸਕਦੇ ਹੋ।
ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਹੈ, ਵਾਟਰਫਾਲ ਹੈ, ਜੰਗਲ ਸਫਾਰੀ ਹੈ ਜੋ ਕਿ ਲਗਭਗ ਵੀਹ ਕਿਲੋਮੀਟਰ ਆਉਣ ਜਾਣ ਹੈ। ਉਸ ਤੋਂ ਇਲਾਵਾ ਬੋਟਿੰਗ ਹੈ। ਸਾਡੇ ਰਿਹਾਇਸ਼ ਲਈ ਤਿੰਨ ਹੱਟਸ ਬਣਾਈਆਂ ਹੋਈਆਂ।
ਪਹਾੜ, ਗੁਫਾਵਾਂ, ਕੁਦਰਤੀ ਪਾਣੀ ਵਿੱਚ ਯਾਤਰਾ ਦੇ ਨਾਲ-ਨਾਲ ਪੰਜਾਬੀ ਖਾਣਾ ਤੇ ਫਾਸਟ ਫੂਡ ਦਾ ਸਵਾਦ ਵੀ ਸੈਲਾਨੀਆਂ ਲਈ ਇੱਥੇ ਤਿਆਰ ਮਿਲਦਾ ਹੈ।
ਤੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਕੁਦਰਤੀ ਖਜ਼ਾਨਿਆਂ ਨੂੰ ਉਭਰਾਉਣ ਲਈ ਵੱਧ ਤੋਂ ਵੱਧ ਉਪਰਾਲੇ ਕੀਤੇ ਹੈ।
ਜੀਓਗ੍ਰਾਫਿਕਲੀ ਵੀ ਪੰਜਾਬ ਜਿਹੜਾ ਹੈ ਉਹ ਟੂਰਿਜ਼ਮ ਵਾਸਤੇ ਸਭ ਤੋਂ ਫਿੱਟ ਪਲੇਸ ਹੈ। ਮਨਾਲੀ ਜਾਣਾ ਹੈ ਤਾਂ ਪੰਜਾਬ ਵਿੱਚ ਦੀ ਜਾਣਾ, ਕੁੱਲੂ ਜਾਣਾ ਹੈ ਪੰਜਾਬ ਵਿੱਚ ਦੀ ਜਾਣਾ, ਮੰਡੀ, ਸ਼ਿਮਲਾ। ਸੋ ਅਸੀਂ ਚਾਹੁੰਦੇ ਹਾਂ ਕਿ ਟਰੈਵਲ ਵਾਲੇ ਪਾਸਿਓਂ, ਪੰਜਾਬ ਦੇਖਣ ਵਾਲੇ ਪਾਸਿਓਂ, ਟੂਰਿਜ਼ਮ ਵਾਲੇ ਪਾਸਿਓਂ ਲੋਕਾਂ ਨੂੰ ਦਿਖਾਈਏ ਕਿ ਸਾਡੇ ਕੋਲੇ ਕੁਦਰਤ ਨੇ ਕੀ ਕੀ ਦਿੱਤਾ।
ਵਧੀਆ ਮਨਦੀਪ।
ਅਸੀਂ ਕਿੱਥੇ ਜਾਵਾਂਗੇ? ਨਿੱਕੇ ਨਿੱਕੇ ਜਵਾਕ ਦਾ ਵੀ ਕਿੱਥੇ।
ਕਿੰਨੀ ਵਾਰੀ ਸਮਝਾਇਆ ਪੁਲਿਸ ਨੇ?
ਨਹੀਂ ਜੀ, ਅੱਗੇ ਤੋਂ ਨਹੀਂ ਕਰਾਂਗੇ ਜੀ, ਜੋ ਮਰਜ਼ੀ ਕਰ ਲਿਓ, ਸਜ਼ਾ ਲਾ ਲਓ,
ਦੱਸੋ
ਬਸ ਅੱਗੇ ਤੋਂ ਨਹੀਂ ਕਰਾਂਗੇ, ਸਾਡੀ ਇਹੀ ਬੇਨਤੀ ਹੈ।
ਦੇਖੋ ਜੀ, ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾ ਕੇ ਮੈਸੇਜ ਮੇਰੇ ਰਾਹੀਂ ਵੀ ਲਾਇਆ, ਬਹੁਤ ਵਾਰੀ ਸਾਹਿਬ ਨੇ ਵੀ ਕਿਹਾ, ਹੁਣ ਸਾਹਿਬ ਤੋਂ ਵੀ ਉੱਪਰ ਦੀ ਹੋਇਆ ਪਿਆ ਕੰਮ।
ਅੱਗੇ ਤੋਂ ਨਹੀਂ ਕਰਾਂਗੇ, ਜੋ ਮਰਜ਼ੀ ਸਾਨੂੰ
ਮਤਲਬ ਤੁਹਾਡੇ ਇੱਥੋਂ ਦੇ ਐਮਸੀ ਵੀ ਕਹਿੰਦੇ ਨੇ ਵੀ ਇੰਨੇ ਵਾਰੀ ਅਫਸਰਾਂ ਨੇ ਆ ਕੇ ਕਿਹਾ, ਫਿਰ ਵੀ ਨਾ ਤੁਹਾਡੀ ਜਗ੍ਹਾ ਆਪਣੀ ਹੈ, ਐਡੇ ਐਡੇ ਤੁਸੀਂ ਮਹਿਲ ਬਣਾਏ ਨੇ ਇਸੇ ਕੰਮ ਤੋਂ, ਕਿਵੇਂ ਹਟਣਾ ਤੁਸੀਂ ਦੱਸੋ?
ਨਹੀਂ ਜੀ, ਹੁਣ ਨਹੀਂ ਕਰਾਂਗੇ ਜੀ, ਹਟਾਂਗੇ।
ਤੁਸੀਂ ਨਾ ਜੀ ਪੰਜਾਬ ਦੀ ਜਵਾਨੀ ਰੋਲਤੀ ਹੈ, ਲੋਕਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੁਸੀਂ ਬਿਲਕੁਲ ਇਸ ਤੋਂ ਨਬੂਦ ਕਰਤਾ ਹੈ। ਜੇ ਤੁਸੀਂ ਐਂ ਕਰਦੇ ਰਹੋਗੇ ਤਾਂ ਫਿਰ ਤੁਸੀਂ ਕਿਵੇਂ ਬਚ ਸਕੋਗੇ? ਨਹੀਂ, ਤੁਹਾਡੇ ਪੰਜਾਬ ਸਰਕਾਰ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਚੇਤਾਵਨੀ ਹੈ ਕਿ ਅਗਰ ਤੁਸੀਂ ਕੋਈ ਵੀ ਗਲਤ ਕੰਮ ਕੀਤਾ ਤਾਂ ਅਸੀਂ ਤੁਹਾਨੂੰ ਨਹੀਂ ਬਖਸ਼ਾਂਗੇ।
ਅੱਗੇ ਤੋਂ ਨਹੀਂ ਕਰਾਂਗੇ ਜੀ, ਬਸ ਨਾ ਬਖਸ਼ਿਓ ਜੀ, ਜਿਹੜੀ ਸਾਨੂੰ
ਜੋ ਮਰਜ਼ੀ ਕਰ ਲਿਓ ਜੀ, ਜਿਹੜਾ ਕੁਛ ਹੋਊਗਾ ਜੀ।
ਹੁਣ ਨਹੀਂ ਅਸੀਂ ਕਰਾਂਗੇ ਜੀ, ਸਾਨੂੰ ਆਹੀ ਗਲਤੀ ਸਾਨੂੰ ਮਾਫ ਕਰ ਦਿਓ।
ਅਸੀਂ ਨਹੀਂ ਜੀ, ਬਸ ਬਸ।
ਬਸ ਸਾਡੀ ਆਹੀ ਬੇਨਤੀ ਹੈ ਜੀ, ਗਰੀਬ ਅਸੀਂ ਕਿੱਥੇ ਜਾਵਾਂਗੇ?
ਐਮਸੀ ਦੇ ਥਰੂ ਤੁਹਾਨੂੰ ਇੱਕ ਵਾਰੀ ਮੀਟਿੰਗ ਕਰਾਂਗੇ ਤੁਹਾਡੇ ਨਾਲ।
ਐਮਸੀ ਸਾਹਿਬ, ਤੁਸੀਂ ਇੱਕ ਵਾਰ ਮੀਟਿੰਗ ਕਰਕੇ ਤੇ ਇਹਨਾਂ ਨੂੰ ਤੁਸੀਂ ਹਦਾਇਤ ਕਰੋ ਜੀ ਸਖਤੀ ਨਾਲ ਕਿ ਇਹ ਇਸ ਗੋਰਖ ਧੰਦੇ ਤੋਂ ਬਾਹਰ ਆਉਣ, ਤਾਂ ਕਿ ਹੋਰ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਬਰਬਾਦ ਨਾ ਕਰਨ। ਬਹੁਤ ਜ਼ਰੂਰੀ ਹੈ।
ਠੀਕ ਹੈ ਸਰ। ਇਹ ਐਸਐਸਪੀ ਸਾਹਿਬ ਦੇ ਸਾਹਮਣੇ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਕਰਿਆ ਨਾ ਤੁਹਾਡੀ ਮੈਂ ਜ਼ਮਾਨਤ 'ਤੇ ਜਾਣਾ, ਨਾ ਤੁਹਾਡੇ ਪਿੱਛੇ ਜਾਣਾ, ਤੁਸੀਂ ਆਪਣੇ ਆਪ ਜ਼ਿੰਮੇਦਾਰ ਹੋ। ਹੁਣ ਸਾਹਿਬ ਨੇ ਇਹ ਤੁਹਾਨੂੰ ਕਿੰਨੀ ਵਾਰ ਸਮਝਾਇਆ ਸਰ, ਇੱਕ ਵਾਰ ਇਹਨਾਂ ਨੂੰ ਮਾਫ
ਨਹੀਂ ਕਰਾਂਗੇ।
ਨਹੀਂ ਉਹਦੇ ਘਰ ਦੀ ਵੀ ਧੰਨਵਾਦ ਤੁਹਾਡਾ ਜੀ।
ਮੇਰਾ ਨਾਮ ਸੋਮਾ ਜੀ।
ਤੁਮੇ ਤੁਹਾਡਾ ਘਰ ਸੀ ਇਹ?
ਹਾਂਜੀ ਹਾਂਜੀ, ਭੈਣ ਦਾ ਜੀ।
ਅੱਛਾ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਅਸੀਂ ਅੱਗੇ ਤੋਂ ਨਹੀਂ ਜੀ ਹੁਣ ਚਿੱਟੇ ਦੇ ਹੱਥ ਲਾਵਾਂਗੇ। ਜਿਹੜਾ ਕੋਈ ਲਾਊਗਾ ਜੀ ਆਪਦਾ ਆਪ ਭੁਗਤੂਗਾ।
ਕੀ ਕੁਝ ਵੇਚਦੇ ਸੀ?
ਮੈਂ ਪਹਿਲਾਂ ਕੋਈ ਚਿੱਟਾ ਚੁੱਟਾ ਵੇਚਦੇ ਹਾਂ ਜੀ, ਅਸੀਂ ਤਾਂ ਨਹੀਂ ਵੇਚਿਆ ਗੱਦੀ। ਅਸੀਂ ਹੁਣ ਸੀਜ਼ਨ ਸੂਜ਼ਨ ਮਿਹਨਤ ਦਿਹਾੜੀ ਕਰਦੇ ਹਾਂ ਜੀ।
ਕਦੋਂ ਤੋਂ ਵੇਚਦੇ ਆ ਰਹੇ ਸੀ ਇਹ ਸਾਰਾ?
ਇਹ ਕੋਈ ਪਹਿ- ਪਹਿਲਾਂ ਕੋਈ ਜਵਾਕ ਵੇ- ਹੁਣ ਨਹੀਂ ਜੀ ਅਸੀਂ ਵੇਚਦੇ ਹੈਗੇ। ਪਵਾਲੀਆਂ ਬੁੜੀ ਬੁੜੇ ਦੇ ਪਾਈਆਂ ਹੋਈਆਂ ਨਹੀਂ ਜੀ, ਅਸੀਂ ਘਰ ਬਾਰ ਇਹ ਚਿੱਟੇ ਨਾਲ ਨਹੀਂ ਪਾਈਆਂ ਹੈਗਾ, ਬੁੜੀ ਬੁੜੇ ਦੇ ਮੁੱਦ- ਪਾਈਆਂ ਹੋਈਆਂ ਨੇ ਜੀ।
ਪਰ ਪੁਲਿਸ ਕਹਿ ਰਹੀ ਹੈ ਕਿ ਅਹ,
ਹੁਣ ਜਿਹੜੇ ਪਾਏ ਜਾਂਦੇ ਨੇ, ਜਿਹੜੇ ਹੁਣ ਪਾਈ ਜਾਂਦੇ ਨੇ ਪਰਚੇ ਜੀ, ਹੁਣ ਚੱਕ ਕੇ ਪਰਚਾ ਕਦੇ ਕਿਸੇ ਦੇ ਪਾਦਾ ਕਿਸੇ ਦੇ, ਉਹ ਸਾਰੇ ਪਰਚੇ ਇਕੱਠੇ ਕਰਤੇ ਜੀ। ਆ ਨੌ ਸੌ ਦੇ ਪਾਈ ਜਾਂਦੇ ਸੀ, ਸਾਰੇ ਇਕੱਠ- ਪਰਚੇ ਇਕੱਠੇ ਹੋ ਗਏ ਜੀ।
ਇਹ ਜ਼ਮੀਨ ਵੀ ਤੁਹਾਡੀ
ਇਹਨਾਂ ਦੋਵਾਂ ਘਰਾਂ ਚੋਂ ਤਾਂ ਤੁਹਾਡਾ ਕੋਈ ਘਰ ਨਹੀਂ ਨਾ?
ਹਾਂਜੀ, ਆਹ ਨਾਲ ਆ ਜੀ, ਨਾਲ ਭੈਣ।
ਨਾਲ ਹੈ ਨਾ?
ਹਾਂਜੀ।
ਹਾਂ, ਇਹਨਾਂ ਦੀ ਵਾਰੀ ਹੈ।
ਨਹੀਂ, ਹੁਣ ਜੀ ਨਹੀਂ ਕਰਾਂਗੇ ਜੀ, ਜੋ ਮਰਜ਼ੀ ਸਾਨੂੰ ਡੰਡ ਲਾ ਸਕਦੇ ਜੀ ਲਾ ਜੀ।
ਤਾਂ ਤਕਲੀਫ ਹੋ ਰਹੀ ਹੈ।
ਪਹਿਲਾਂ ਪਹਿਲਾਂ ਤੁਹਾਨੂੰ ਕਦੇ ਪੁਲਿਸ ਨੇ ਸਮਝਾਈ ਸੀ ਇਹ ਗੱਲ ਵੀ ਨਹੀਂ ਕੰਮ?
ਸਮਝਾਈਆ ਜੀ, ਨਹੀਂ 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 ਜੀ।
ਹੱਸ ਕੇ ਗੱਲ ਕਰ।
ਤੁਹਾਨੂੰ ਕਦੇ ਪੁਲਿਸ ਨੇ ਇਹ ਗੱਲ ਕਹੀ ਸੀ ਵੀ ਨਸ਼ਾ ਨਹੀਂ ਵੇਚਣਾ?
ਸਾਈ ਆਏ ਤੀ ਜੀ, ਜਾਂਦੇ ਹਾਂ, ਅਸੀਂ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਸਾਡਾ ਨੇਮ ਪਵਾ ਲਓ, ਜਿੱਥੇ ਮਰਜ਼ੀ ਸਾਨੂੰ ਲੈ ਜਾ ਜਾ ਸਕਦੇ ਹਾਂ ਵੀ ਜੀ ਨਹੀਂ ਅਸੀਂ ਵੇਚਦੇ ਹੈਗੇ।
ਅ, ਜੀ ਅੱਜ ਅਸੀਂ ਇੱਥੇ ਅਮ, ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਆਏ ਹਾਂ, ਜਿੱਥੇ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਦੋ ਇਲੀਗਲ ਸਟਰਕਚਰ ਜੋ ਬਣੇ ਹੋਏ ਨੇ, ਉਹਨਾਂ ਦੇ ਡੈਮੋਲੀਸ਼ਨ ਦੇ ਆਰਡਰ ਸੀਗੇ। ਅਸੀਂ ਇੱਥੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕਰਨ ਆਏ ਹਾਂ ਤੇ ਅ, ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ ਜਾਂ ਕੋਈ ਵੀ ਕਿਸੇ ਦਾ ਨੁਕਸਾਨ ਤਰੀ ਕਿਸੇ ਤਰੀਕੇ ਨਾ ਹੋ ਜਾਏ। ਅਮ, ਇਹਦੇ ਵਿੱਚ ਜਿਹੜੇ ਇਹ ਦੋ ਓਨਰਸ ਨੇ, ਉਹ ਪਹਿਲੇ ਘਰ ਦੇ ਓਨਰਸ ਨੇ ਰਾਜਪਾਲ ਸਿੰਘ, ਜਿਸ ਤੇ ਸੱਤ F I Rs N D P S act ਦੇ ਤਹਿਤ, ਤੇ ਦੂਜੇ ਹੈ ਰਾਜਵਿੰਦਰ ਕੌਰ ਸੱਤੋ, ਜਿਨ੍ਹਾਂ ਤੇ ਚਾਰ ਐਫ ਆਈ ਆਰਸ ਨੇ। ਦੂਜੇ ਘਰ ਦੇ ਓਨਰ ਨੇ ਲੱਖੋ, ਜਿਨ੍ਹਾਂ ਤੇ ਚਾਰ N D P S the F I Rs ਨੇ।
ਇਹ ਦੋਨੇ ਪਤੀ ਪਤਨੀ ਨੇ ਟੋਟਲ?
ਜਿਹੜੇ ਪਹਿਲੇ ਵਾਲਾ ਦੋ ਕਪ- ਦਾ- ਇੱਕ ਅ, ਬੰਦੇ ਤੇ ਲੇਡੀ ਦੇ ਬਾਰੇ ਮੈਂ ਤੁਹਾਨੂੰ ਦੱਸਿਆ, ਉਹ ਕਪਲ ਨੇ, ਤੇ ਦੂਸਰੇ ਸੈਪਰੇਟ ਓਨਰ ਹੈ ਦੂਸਰੇ ਪਲਾਟ ਦੇ।
ਸਰ, ਇੱਕ ਨਸ਼ੇ ਨਾਲ ਪ੍ਰਾਪਰਟੀ ਬਣਾਈ ਗਈ ਹੈ ਜਾਂ ਕਦੋਂ ਦੇ ਕਾਰੋਬਾਰ ਕਰ- ਕਰਦੇ ਨੇ ਇਹ, ਤੇ ਇੱਕ ਜਾਣੇ ਕਰਦੇ ਜਾਂ ਪੂਰੇ ਪਰਿਵਾਰ ਨੇ ਜੀ?
ਜਿਹੜੀ ਇਹਨਾਂ ਦੀ ਐਫ ਆਈ ਆਰ ਹੈਗੀਆਂ ਜੀ, ਜਿਹੜਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਦੋ ਲੋਕਾਂ ਤੇ ਕੁੱਲ ਮਿਲਾ ਕੇ ਗਿਆਰਾਂ ਐਫ ਆਈ ਆਰਸ ਹੈ, ਉਹ ਦੋ ਹਜ਼ਾਰ ਸਤਾਰਾਂ ਤੋਂ ਉਹਨਾਂ ਤੇ ਕੋਲ ਐਫ ਆਈ ਆਰਸ ਉਹਨਾਂ ਤੇ ਐਫ ਆਈ ਆਰਸ ਹੈ, ਤੇ ਜਿਹੜੇ ਲੱਖੋਂ ਨੇ ਉਹਨਾਂ ਤੇ ਦੋ ਹਜ਼ਾਰ ਅਠਾਰਾਂ ਤੋਂ ਐਫ ਆਈ ਆਰਸ ਨੇ। ਅ, ਜਿਹੜੀ ਇਹ ਡੈਮੋਲੀਸ਼ਨ ਦੇ ਆਰਡਰਸ ਨੇ, ਐਡਮਿਨਿਸਟ੍ਰੇਸ਼ਨ ਵੱਲੋਂ ਹੈਗੇ, ਜੋ ਵੀ ਇਹਨਾਂ ਦੇ ਇਲੀਗਲ ਸਟਰਕਚਰਸ ਬਣੇ ਹੈਗੇ, ਤੇ ਆਉਣ ਵਾਲੇ ਦਿਨਾਂ 'ਚ ਵੀ ਅਗਰ ਕਿਤੇ ਵੀ ਸਾਡੀ ਪੁਲਿਸ ਫੋਰਸ ਦੀ ਅਸਿਸਟੈਂਸ ਮੰਗੀ ਜਾਏਗੀ ਤਾਂ ਅਸੀਂ ਜ਼ਰੂਰ ਪ੍ਰੋਵਾਈਡ ਕਰਾਂਗੇ।
ਅਨਲੀਗਲ ਕਿਸ ਤਰ੍ਹਾਂ ਨੇ? ਕੋਈ ਸਰਕਾਰੀ ਪ੍ਰਾਪਰਟੀ ਹੈ ਜਾਂ ਕਿਸ ਤਰ੍ਹਾਂ ਦਾ ਹੋਇਆ ਇਹਨਾਂ ਦਾ?
ਜੀ ਬਿਲਕੁਲ, ਐਡਮਿਨਿਸਟ੍ਰੇਸ਼ਨ ਵੱਲੋਂ ਜੋ ਇਲੀਗਲ ਸਟਰਕਚਰਸ ਹੁੰਦੇ ਆ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਦੇ ਰੂਲਸ ਮੁਤਾਬਿਕ ਜੋ ਵੀ ਉਹਨਾਂ ਨੂੰ ਇਲੀਗੈਲਿਟੀ ਲੱਗਦੀ ਹੈ, ਉਹ ਸਾਹਮਣੇ ਆਈ ਹੈ।
ਪ੍ਰਾਪਰਟੀ ਦੀ ਕਿੰਨੀ ਕੁ ਕੀਮਤ ਆਂਕੀ ਗਈ ਹੈ ਇਹਦੀ? ਇਹਦੀ ਪ੍ਰਾਪਰਟੀ ਦੀ ਕੀਮਤ ਕਿੰਨੀ ਕੁ ਹੈ ਸਰ?
ਜੀ, ਇਸ ਦੇ ਬਾਰੇ ਤਾਂ ਐਡਮਿਨਿਸਟ੍ਰੇਸ਼ਨ ਹੀ ਦੱਸ ਪਾਏਗੀ ਤੁਹਾਨੂੰ।